ਬਿਲਕੁਲ ਦੱਸੀਏ, ਲੇਡੀਜ਼ ਦੇ ਇੱਥੇ ਕੱਪੜੇ ਪਾੜ ਦਿੱਤੇ ਨੇ।
ਜੀ ਦੇਖ ਸਕਦੇ ਲੇਡੀਜ਼ ਦੇ, ਮਹਿਲਾਵਾਂ ਦੇ
ਹਾਂਜੀ, ਮਹਿਲਾਵਾਂ ਦੇ ਇੱਥੇ ਕੱਪੜੇ ਪਾੜ ਦਿੱਤੇ ਨੇ, ਦੇਖ ਸਕਦੇ ਹੋ।
ਕਾਗਜ਼ ਲੈ ਖੜੇ ਨੇ, ਕਾਗਜ਼ ਪੱਤਰ ਕੋਲ ਘਰ ਸਾਡਾ।
ਗੱਲਬਾਤ ਕਰਦੇ ਆ, ਕੀ ਹੋਇਆ ਕੀ ਮਾਤਾ ਜੀ?
ਭਾਜੀ, ਘਰ ਸਾਡਾ।
ਕੀ ਨਾਮ ਕੀ ਜੀ ਤੁਹਾਡਾ?
ਮੇਰਾ ਨਾਮ ਸ਼ਿਲਪਾ ਹੈ ਕਾਤਲ ਹੈ।
ਜੀ।
ਇਹ ਸਾਡੀ ਭੂਆ ਜੀ ਦਾ ਮਕਾਨ ਹੈ। ਭੂਆ ਜੀ ਦਾ ਮਕਾਨ ਹੈ।
ਮੁੰਡਾ ਸਾਡੀ ਸਾਰੀਆਂ ਕੁੜੀਆਂ ਨੂੰ ਗਾਲਾਂ,
ਸਾਰੀ ਕੁੜੀਆਂ ਨੂੰ ਗਾਲਾਂ ਕੁੱਟਦਾ ਪਿਆ ਏ, ਕੁੱਟਦਾ ਪਿਆ।
ਟੌਰਚਰ ਕਰਦਾ ਪਿਆ।
ਕੌਣ ਹੈ?
ਕੀ ਹੋਇਆ ਕੀ?
ਮੈਨੂੰ ਇਹਨਾਂ ਨੇ ਮਾਰਿਆ, ਇਹਨੇ ਮੈਨੂੰ ਕਿਹਾ ਕਿ ਮੈਂ ਤੇਰਾ ਸਿਰ ਭੰਨ ਮੈਂ ਕੋਈ ਮੈਨੂੰ ਗੰਦੀ ਗੰਦੀ ਗਾਲਾਂ ਕੱਢੀਆਂ, ਦੋਨਾਂ ਭੈਣਾਂ ਨੇ ਮਿਲ ਕੇ ਮੇਰੇ ਕੱਪੜੇ ਖਿੱਚੀ, ਮੈਨੂੰ ਕਹਿੰਦੀ ਮੈਂ ਤੈਨੂੰ ਅੱਜ ਜਾਨੋਂ ਮਾਰ।
ਕੌਣ ਹੈ? ਕੌਣ ਹੈ? ਕਿਹਨਾਂ ਨੇ
ਆ ਉਹ ਮੁੰਡਾ ਆ ਉਹਦੇ ਅੰਦਰ।
ਕਿਉਂ ਕੀਤੀ ਮੁੰਡਾ?
ਹਾਂਜੀ, ਚਾਰ ਜਣੇ ਆ ਜੀ।
ਪੁਲਿਸ ਬੁਲਾਈ ਤੁਸੀਂ?
ਹਾਂਜੀ।
ਬਿਲਕੁਲ ਸਰ, ਬਿਲਕੁਲ ਦੇਖ ਸਕਦੇ ਹੋ, ਮੁੰਡੇ ਘਰ ਦੇ ਅੰਦਰ ਵੜ ਗਏ ਨੇ। ਦੱਸਿਆ ਜਾ ਰਿਹਾ ਕਿ ਕੱਪੜੇ ਪਾੜ ਦਿੱਤੇ ਨੇ ਲੇਡੀਜ਼ ਦੇ, ਕੁੜੀਆਂ ਨੂੰ ਮਾਰ ਰਹੇ ਨੇ।
ਇਹ ਜੀ ਘਰ ਜਲੰਧਰ ਸ਼ਹਿਰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਭਾਰੀ ਵਿਵਾਦ ਹੋ ਰਿਹਾ।
ਅੰਦਰ ਨਿੱਕੇ ਨਿੱਕੇ ਨਿਆਣੇ ਇੱਡੇ।
ਸੁਣਵਾਈ ਨਹੀਂ ਹੋਈ ਚੌਂਕੀ, ਸਾਡੀ ਚੌਂਕੀ ਸੁਣਵਾਈ ਨਹੀਂ ਹੋਈ।
ਚੋਰੀ
ਅਸੀਂ ਫਿਰ ਆਪ ਕੀਤਾ ਵਾ।
ਮੈਂ ਹੁਣ ਅੱਗੇ
ਅੱਧੀ ਰਾਤ ਨੂੰ ਅੰਦਰ ਵੜ ਕੇ ਤਾਲੇ ਤੋੜੇ।
ਕਦੋਂ ਤਾਲੇ ਤੁਹਾਡੇ ਘਰ ਦੇ ਤਾਲੇ ਕਦੋਂ?
29 ਤਰੀਕ 2:30 ਵਜੇ।
ਤੁਸੀਂ ਕੰਪਲੇਂਟ ਦਿੱਤੀ ਥਾਣੇ ਕੋਈ?
ਦਿੱਤੀ ਸੀ।
ਆਹ ਦੇਖੋ ਭਾਜੀ, ਪਰਚਾ ਆਇਆ ਪਿਆ।
ਪਰਚਾ ਆਇਆ ਪਿਆ, ਲੇਕਿਨ ਚੱਕਦੇ ਨਹੀਂ।
ਆਹ ਪਰਚਾ ਆਇਆ ਪਿਆ, ਕਹਿੰਦੇ 60 ਸਾਲ ਦਾ ਬੰਦਾ ਅਸੀਂ ਨਹੀਂ ਚੱਕ ਸਕਦੇ।
ਦਿਖਾਓ ਪਰਚੇ ਦੀ।
ਤਿੰਨ ਬੰਦੇ ਆ, ਉਹ 60 ਸਾਲ ਦਾ ਹੱਥ ਪਾਤਾ।
ਕਿਹੜੇ ਥਾਣੇ ਪਰਚਾ ਦਰਜ ਹੋਇਆ?
ਆਹ ਦੇਖੋ।
ਥਾਣਾ ਕਿਹੜਾ ਭਾਈ, ਕਿਹੜਾ ਥਾਣਾ?
ਬੁਲਾਓ ਬਾਹਰ, ਬੁਲਾਓ, ਆਪਾਂ ਅੰਦਰ ਨਹੀਂ ਜਾ ਸਕਦੇ।
ਆਹ ਦੇਖੋ।
ਪਰਚਾ ਦਰਜ ਹੋਣ ਤੋਂ ਬਾਅਦ ਵੀ ਪੁਲਿਸ ਨੂੰ
ਨਹੀਂ ਕੀਤਾ ਅਸੀਂ, ਪ੍ਰਸ਼ਾਸਨ ਨੇ ਸਾਡਾ ਸਾਥ ਨਹੀਂ ਦਿੱਤਾ।
ਬਿਲਕੁਲ ਦੱਸੀਏ, ਮਾਡਲ ਹਾਊਸ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਘਰ ਦੇ ਵਿੱਚ ਕਲੇਸ਼ ਹੋ ਰਿਹਾ। ਦੱਸਿਆ ਜਾ ਰਿਹਾ ਕਿ ਲੇਡੀਜ਼ ਦੇ ਵੀ ਜੋ ਕੱਪੜੇ ਪਾੜੇ ਗਏ ਨੇ। ਇਹ ਤਸਵੀਰਾਂ ਜਲੰਧਰ ਸ਼ਹਿਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਾਫੀ ਹੰਗਾਮਾ ਹੋ ਰਿਹਾ ਲੇਡੀਜ਼ ਦੇ ਨਾਲ।
ਧੋਖੇ ਨਾਲ।
ਦੱਸਿਆ ਜਾ ਰਿਹਾ ਕਿ
ਭਾਈ, ਆ ਕਟਰ ਵਗੈਰਾ ਵੀ ਪੁਲਿਸ ਵਾਲੇ ਆਏ ਸੀਗੇ, ਕਟਰ ਵਗੈਰਾ ਸਾਰੇ ਪਾ ਦੇਖੋ।
ਸਾਰਾ ਇਹਨਾਂ ਕੋਲ।
ਆਹ ਦੇਖੋ ਸਾਰੇ।
ਤਾਲੇ ਤੁਹਾਡੇ ਕੱਟੇ ਗਏ ਆ?
ਹਾਂਜੀ।
ਆਹ ਦੇਖੋ।
ਪਿੱਛੋਂ ਦਰਵਾਜ਼ਾ।
ਤੁਸੀਂ ਕਿੱਥੇ ਗਏ ਸੀ ਭਾਜੀ ਉਹਨਾਂ ਤਾਲੇ ਕੱਟੇ?
ਅਸੀਂ ਹਰਿਦੁਆਰ ਗਏ ਰਾਤੀ 2:30 ਵਜੇ ਆਏ ਜੀ।
ਇਹ ਤੁਹਾਡੇ ਕੀ ਲੱਗਦੇ ਜੀ ਅੰਦਰ ਇਸ ਵੇਲੇ?
ਇਹ ਪਤਾ ਨਹੀਂ ਕੌਣ ਹੈਗੇ ਸਾਨੂੰ ਕਹਿੰਦੇ ਤਾਂ ਆਹ ਦੇਖੋ।
ਨਹੀਂ ਨਹੀਂ, ਵੜ ਸਕਦੇ ਤੁਹਾਡੇ।
ਸਾਨੂੰ ਕਹਿੰਦੇ ਤਾਏ ਦੇ ਮੁੰਡੇ ਤੁਹਾਡੇ।
ਭਾਜੀ ਕਿਹਾ ਤਾਂ ਨਾ ਐਵੇਂ ਜਦੋਂ ਅੰਦਰ ਵੜ ਗਏ ਹਰਦੇਵ, ਅਸੀਂ ਫੇਰ ਆ ਕੇ ਕੰਪਲੇਂਟ ਕੀਤੀ ਆ। ਹਰਦੇਵ ਐਸਐਚਓ ਹਰਦੇਵ ਨੇ ਸਾਨੂੰ ਉੱਥੇ ਬੁਲਾ ਲਿਆ। ਅਸੀਂ ਤਿੰਨੋਂ ਭਰਾ ਸੀਗੇ, ਅਸੀਂ ਉੱਥੇ ਗਏ।
ਭਾਜੀ, ਇੱਕ ਗੱਲ ਹੈ ਨਾ, ਜੇ ਤੇ ਤੁਹਾਡਾ ਘਰ ਹੈ, ਤੁਸੀਂ ਰਹੋ ਫਿਰ ਇੱਥੇ।
ਹਾਂਜੀ। ਤੇ ਕਹਿ ਦਾ ਅਸੀਂ ਗਏ ਸੀਗੇ ਉਹ ਹਰਦੇਵ ਐਸਐਚਓ ਐਸਐਚਓ ਹਰਦੇਵ ਨੇ
ਜਿਹੜੇ ਬੰਦੇ ਘਰ ਤੁਹਾਡੇ ਵੜੇ, ਤੁਹਾਨੂੰ ਪਤਾ ਕੌਣ ਹੈ? ਤੁਹਾਡੇ ਘਰ ਜਿਹੜੇ ਬੰਦੇ ਵੜੇ, ਕੌਣ ਹੈਗਾ ਜੀ ਉਹ?
ਇੱਕ ਹੈਗਾ, ਇਹਨਾਂ ਨਾਮ ਕੀ ਕਹਿੰਦੇ?
ਹਰੀਸ਼ ਤੇ ਵਿਪਨ।
ਹਰੀਸ਼।
ਆਹ ਦੇਖੋ।
ਡੱਲੂ।
ਡੱਲੂ ਤੇ ਹਰੀਸ਼।
ਪਰਚਾ ਕਰ ਵੀ ਦਿੱਤਾ। ਆਹ ਦੇਖੋ, ਆ ਬੈਰੇ ਕੱਟ ਕੇ ਵੜੇ ਜੀ।
ਲੱਗਦੇ ਨੇ ਉਹ?
ਆ ਦੇਖੋ।
ਹਾਂਜੀ।
ਆ ਦੇਖੋ ਪਿੱਛੇ।
ਨਹੀਂ, ਜੇ ਪਰਚਾ ਹੋ ਗਿਆ ਤੇ ਫੇਰ ਕਿੱਦਾਂ ਰਹਿ ਰਹੇ ਨੇ ਉਹ ਅੰਦਰ?
ਆ ਦੇਖੋ ਜੀ, ਇਹਨਾਂ ਦੀ ਸਾਰੀ ਸੈਟਿੰਗ ਆ।
ਕਾਰਵਾਈ ਨਹੀਂ ਕਰ ਸਕਦੇ ਇਹਨਾਂ ਦੇ।
ਬੈ ਲੈ ਕੇ।
ਨਹੀਂ, ਉਹਨਾਂ ਦਾ ਕੋਈ ਹਿੱਸਾ ਵਾ ਇਸ ਘਰ?
ਪਤਾ ਨਹੀਂ ਮੈਨੂੰ ਕੀ ਆ, ਕੋਈ ਹਿੱਸਾ ਨਹੀਂ ਹੈਗਾ ਭਾਈ।
ਇਹਨਾਂ ਦਾ।
ਕੋਈ ਹਿੱਸਾ ਨਹੀਂ, ਰਜਿਸਟਰੀ ਸਾਡੇ ਨਾਮ ਆ।
ਸਾਡੇ ਨਾਂ ਤੇ ਆ।
ਆ ਦੇਖੋ, ਬਸ ਬੈਰੇ ਬੈਰੇ ਕੱਟੇ ਆ।
ਰਜਿਸਟਰੀ।
ਠੀਕ ਆ, ਇੱਕ ਮਿੰਟ। ਆ ਦੇਖੋ ਕਟਰ।
ਨਹੀਂ, ਹੁਣ ਤੁਹਾਡਾ ਕੌਣ ਅੰਦਰ?
ਐਸਐਚਓ ਨੇ
ਬੁਲਾਓ ਬਾਹਰ ਤਾਂ ਬੁਲਾਓ ਉਹਨਾਂ ਨੂੰ।
ਉੱਤੇ ਹੈਗਾ ਆ, ਪਰਚਾ ਹੋਇਆ ਪਿਆ।
ਬਿਲਕੁਲ ਦੱਸ ਦਈਏ, ਮਾਡਲ ਹਾਊਸ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਕਬਜ਼ਾ ਕਰ ਲਿਆ ਵਾ।
ਉਹ ਘਰ ਦੇ ਵਿੱਚ ਕਬਜ਼ਾ ਕਰ ਲਿਆ ਜੀ। ਦੇਖ ਸਕਦੇ ਹੋ ਕਿ ਪਰਿਵਾਰ ਕਹਿ ਰਿਹਾ ਸੀ ਹਰਿਦੁਆਰ ਗਏ ਸੀਗੇ, ਮਗਰੋਂ ਦੱਸਿਆ ਜਾ ਰਿਹਾ ਕਿ ਜਿਹੜਾ
ਆ ਦੇਖੋ ਰਜਿਸਟਰੀ ਸਾਡੇ ਕੋਲ ਆ।
ਆ ਰਜਿਸਟਰੀ ਸਾਡੇ ਕੋਲ ਆ।
ਕਬਜ਼ਾ ਕਰ ਲਿਆ ਔਰ ਰਜਿਸਟਰੀ ਜਿਹੜੀ ਇਹਨਾਂ ਦੀ ਦਿਖਾ ਰਹੇ ਨੇ ਕਿ ਪੇਪਰ ਸਾਡੇ ਕੋਲ ਨੇ, ਪਰ ਪੁਲਿਸ ਦਾ ਪਰਚਾ ਵੀ ਹੋ ਗਿਆ ਕਿ ਤਾਲੇ ਤੋੜੇ ਸੀ, ਪੁਲਿਸ ਨੇ ਕਾਰਵਾਈ ਕਰ ਦਿੱਤੀ, ਪਰ ਕੋਈ ਵੀ ਬੰਦਾ।
ਆ ਦੇਖੋ ਰਾਸ਼ਨ ਕਾਰਡ ਤੇ ਨਾਮ ਸਾਡੇ ਭਾਜੀ। ਆ ਦੇਖੋ ਰਾਸ਼ਨ ਕਾਰਡ ਤੇ ਨਾਮ ਸਾਡੇ ਕੋਲ ਆ ਸਾਡੇ, ਠੀਕ ਆ। ਉਹਨੇ ਬਾਅਦ ਆ ਦੇਖੋ ਰਜਿਸਟਰੀ ਵੀ ਹੈਗੀ ਸਾਡੀ।
ਭਾਜੀ, ਕਿੰਨੇ ਬੰਦਿਆਂ ਦੇ ਪਰਚਾ ਦਰਜ ਹੋਇਆ ਜੀ?
ਪਰਚਾ ਭਾਈ ਦੋ ਉਹਨਾਂ ਨੇ ਪਰਚਾ, ਦੋ ਨੇ ਪਰਚਾ ਕੀਤਾ ਆ, ਬਾਕੀ ਅਣਪਛਾਤੇ ਘੱਟੋ ਘੱਟ 5-6 ਜਣੇ ਰਹਿੰਦੇ ਪਏ ਇੱਥੇ।
ਅੱਛਾ ਜੀ, ਟੋਟਲ 5-6 ਬੰਦੇ ਹੈਗੇ ਆ।
ਹਾਂਜੀ, 5-6 ਜਣੇ ਅੰਦਰ ਰਹਿੰਦੇ। ਆ ਦੇਖੋ
ਇੱਕ ਮਿੰਟ
ਉਹ ਕਹਿੰਦੇ ਬਜ਼ੁਰਗਾਂ ਨੂੰ ਹੱਥ ਨਹੀਂ ਪਾ ਸਕਦੇ, ਬਜ਼ੁਰਗ ਮਾਰ ਸਕਦਾ ਵਾ ਇਹਨਾਂ ਨੂੰ,
ਇਹ ਲੇਡੀਜ਼ ਅੰਦਰ ਗਈ ਆ, ਉਹ ਮੁੰਡਾ ਅੰਦਰ ਵੜਿਆ, ਉਹਨੇ ਹੱਥ ਪਾਇਆ ਇਹਨਾਂ ਦੇ ਹੱਥ ਮਾਰਿਆ।
ਨਹੀਂ, ਹੁਣ ਅੰਦਰ ਕੌਣ ਆਇਆ?
ਕੱਪੜੇ ਫਾੜ ਸਕਦੇ ਆ।
ਮੁੰਡੇ ਕਿਹੜੇ ਆਏ ਆ?
ਆ ਹੁਣ ਇੱਕ ਮੁੰਡਾ ਆਇਆ, ਪਤਾ ਨਹੀਂ ਕਿਹੜਾ ਹੀ ਇਹ।
ਆ ਦੇਖੋ ਕੱਪੜੇ ਫਟੇ ਬੱਚਿਆਂ ਦੇ ਸਾਰਿਆਂ ਦੇ।
ਸਾਡੀ ਕਿਸੇ ਨੇ ਨਹੀਂ ਸੁਣੀ। ਇਹਨਾਂ ਨੇ ਗੁੰਡਿਆਂ ਦੇ ਵਿੱਚ ਉਹਨੇ ਧਮਕੀਆਂ ਦਵਾਈਆਂ। ਇਹਨਾਂ ਨੇ ਕਿਹੜਾ
ਕਿਹੜੇ ਗੁੰਡੇ?
ਐਸਐਚਓ ਹਰਦੇਵ ਨੇ ਕਰਾਇਆ ਜੀ ਸਾਰਾ
ਜੀ
ਕਿ ਨਹੀਂ ਦਵਾਈਆਂ?
ਕੰਮ।
ਕਿਹੜੇ ਮੁੰਡੇ ਉਹ?
ਪਤਾ ਨਹੀਂ ਕਿਹੜੇ ਗੁੰਡਿਆਂ ਦੀ ਧਮਕੀਆਂ ਦਵਾਉਂਦੇ ਆ ਜੀ।
ਉਹ ਅੰਦਰ ਹੈਗਾ ਮੁੰਡਾ,
ਉਹ ਮੁੰਡਾ ਅੰਦਰ ਆ,
ਉਹ ਅੰਦਰ ਹੀ ਬੈਠਾ
ਪਤਾ ਨਹੀਂ ਕੌਣ ਆ। ਉਹਨੇ ਆ ਕੇ ਮਾਰਿਆ, ਨਿਆਣਿਆਂ ਨੂੰ ਵੀ ਮਾਰਿਆ ਉਹਨਾਂ ਨੇ, ਉਹਨਾਂ ਨਿਆਣਿਆਂ ਨੂੰ ਮਾਰਿਆ।
ਨਹੀਂ, ਹੁਣ ਤੁਸੀਂ ਪੁਲਿਸ
ਹਾਂਜੀ,
ਇਹਨਾਂ ਨੇ ਗੁੰਡੇ ਅੰਦਰ ਬਿਠਾਏ ਹੋਏ ਆ।
ਇਨਫੋਰਮੇਸ਼ਨ ਦਿੱਤੀ ਹੈ?
ਪੁਲਿਸ ਆ ਰਹੀ ਹੈ
ਅਸੀਂ ਇੱਥੇ ਆ ਕੇ ਖੜੇ ਆ, ਇੱਕ ਕੱਲੀ ਕੁੜੀ ਨੰਬਰ ਕਿੰਨਾ? ਮੈਂ ਕਿਹਾ ਬੇਟੇ ਤੂੰ ਨਹੀਂ ਬੋਲ।
112 ਤੇ।
ਇਹਨਾਂ ਨੇ ਤਾਲੇ ਤੋੜ ਕੇ ਰਾਤ ਨੂੰ 2 ਵਜੇ ਕਬਜ਼ਾ ਲਿਆ ਮਕਾਨ ਸਾਡਾ। ਮੇਰੇ ਬੱਚੇ ਵੀ 20 ਦਿਨ ਤੋਂ ਪਰੇਸ਼ਾਨ ਹੋ ਰਹੇ ਨੇ।
ਮੇਰੇ ਫੋਨ ਤੇ ਨਹੀਂ ਹੁੰਦਾ ਪਿਆ।
ਅਸੀਂ ਗਏ ਥਾਣੇ, ਸਾਡੀ ਸੁਣਵਾਈ ਨਹੀਂ ਹੋ ਰਹੀ।
ਆ ਕਾਗਜ਼ ਸਾਡੇ ਕੋਲ, ਇਹਨਾਂ ਨੂੰ ਕੁਛ ਵੀ ਨਹੀਂ ਹੈਗਾ।
ਪ੍ਰਸ਼ਾਸਨ ਦੀ ਧੱਕੇ ਖਾ ਰਹੀ ਹੈ, ਇਹਨਾਂ ਦਾ ਧੱਕੇ ਖਾ ਰਹੀ ਹੈ ਲੋਕਾਂ ਦੇ ਘਰਾਂ
ਸਿਰਫ ਐਸਐਚਓ ਹਰਦੇਵ ਨੇ ਧੱਕਾ ਕਰਾਇਆ ਸਾਡੇ ਨਾਲ।
ਕਿੰਨੀ ਜਗ੍ਹਾ ਭਾਜੀ ਹੈ?
ਹਾਂਜੀ, ਇਹ ਚਾਰ ਮਰਲੇ ਜੀ।
ਕਿੰਨੀ ਜਗ੍ਹਾ? ਚਾਰ ਮਰਲੇ ਜਗ੍ਹਾ।
ਹਾਂਜੀ
ਤੇ ਤੁਸੀਂ ਇੱਥੇ ਕਿੰਨੀ ਦੇਰ ਤੋਂ ਰਹਿੰਦੇ ਹੋ?
ਹਾਂਜੀ,
ਤੁਹਾਡੇ ਬ੍ਰਦਰ ਕਿੰਨੀ ਦੇਰ ਤੋਂ ਰਹਿੰਦੇ ਇੱਥੇ?
ਇਹ ਤੇ ਜੀ 7-6-7 ਸਾਲ ਲਿਆ। ਦੇਖੋ ਜੀ, ਆਹ ਦੇਖੋ ਪੁਲਿਸ ਨੇ ਤਾਂ
18 ਸਾਲ ਹੋ ਗਏ ਸਾਨੂੰ, 16 ਸਾਲ ਇੱਥੇ ਵੀ 16 ਸਾਲ।
ਬੱਚਾ ਨਾ ਦਿਖਾਓ।
ਸਾਈਨ ਹੋਏ ਪਏ ਆਂਢ ਗੁਆਂਢ ਨੇ ਵੀ। ਆਹ ਦੇਖੋ, ਸਾਨੂੰ ਗੁੰਮਰਾਹ ਕੀਤਾ ਪੁਲਿਸ ਨੇ, ਐਸਐਚਓ ਨੇ।
ਆ ਛੋਟਾ ਬੱਚਾ ਧੱਕੇ ਮਾਰੇ। 6 ਮਹੀਨਾ ਬੱਚਾ ਬੱਚਾ 21 ਦਿਨਾਂ ਤੋਂ
ਐਸਐਚਓ ਨੇ ਧੱਕੇ ਨਾਲ ਵਾੜਿਆ ਇਹਨਾਂ ਨੂੰ ਪੈਸੇ ਲੈ ਕੇ ਸੈਟਿੰਗ ਕਰਕੇ ਸਾਨੂੰ ਉੱਥੇ ਭਾਈ।
ਇਹਨਾਂ ਨੇ ਧੱਕੇ ਮਾਰੇ ਤੁਹਾਨੂੰ।
ਹਾਂਜੀ, ਐਸਐਚਓ ਹਰਦੇਵ ਨਾਲ ਕਿੰਨੀ ਸੈਟਿੰਗ ਹੋਈ ਹੈ ਇਹਨਾਂ ਦੀ? ਉਹਨੇ ਸਾਨੂੰ ਉੱਥੇ ਬਹਾ ਲਿਆ, ਇਹਨਾਂ ਨੂੰ ਅੰਦਰ ਵਾੜਤਾ।
ਬਾਹਰ ਆਇਓ ਥੋੜਾ, ਬਾਹਰ ਆਇਓ।
ਕਹਿੰਦੇ ਵੀ ਤੁਹਾਡੇ ਕਾਗਜ਼ ਵੈਰੀਫਿਕੇਸ਼ਨ ਕਰਾਂਗੇ ਤੇ ਸਾਨੂੰ ਠੀਕ ਆ।
ਇੱਕ ਇੱਕ ਜਣਾ ਬੋਲੋ, ਇੱਕ ਇੱਕ ਜਣਾ।
ਫਿਰ ਮੈਨੂੰ ਕਹਿੰਦਾ ਜਾ ਕੇ ਨਾ ਆਪਣੇ ਆਂਢ ਗੁਆਂਢ ਤੋਂ ਸਾਈਨ ਕਰਾ ਕੇ
ਪਤਾ ਕਿ ਤਾਂ ਸਮਝ ਨਹੀਂ ਆਈ।
ਇੱਕ ਮਿੰਟ ਚੁੱਪ ਕਰੋ ਦੇ।
ਆ। ਆ ਦੇਖੋ, ਮੈਂ ਸਾਈਨ ਵੀ ਕਰਵਾ ਕੇ ਲਿਆ ਕੇ ਕੌਂਸਲਰ ਮੋੜ ਵੀ ਸਭ ਨੇ ਕਿਹਾ ਵੀ ਇੱਥੇ ਆ ਰਹਿੰਦਾ, ਇਹਨਾਂ ਨੂੰ ਨਹੀਂ ਜਾਣਦੇ। ਅਸੀਂ ਮੈਂ ਕਿਹਾ ਸੀ, ਕਹਿੰਦਾ ਵੀ ਏਦਾਂ ਗੱਲ ਨਾ, ਤੁਹਾਡੇ ਵੈਰੀਫਿਕੇਸ਼ਨ ਕਰਾਂਗੇ ਕਾਗਜ਼। ਮੈਂ ਚਲ ਠੀਕ ਹੈ, ਮੈਂ ਆਉਣ ਲੱਗਾ। ਮੈਨੂੰ ਕਹਿੰਦਾ ਜੇ ਤੁਸੀਂ ਉੱਥੇ ਜਾਓਗੇ ਨਾ ਤੇ ਅਸੀਂ ਤੁਹਾਡੇ ਤੇ ਪਰਚੇ ਪਾਵਾਂਗੇ। ਘਰ ਐਸਐਚਓ ਹਰਦੇਵ ਉਹ ਕਹਿੰਦਾ ਇਹਨਾਂ ਨੂੰ ਅੰਦਰ ਵਾੜਿਆ ਜਾਂ ਨਾ ਬੂਹਾ ਖੋਲ ਦੇਣਾ ਕੁਛ। ਆ ਬੱਚਾ ਦੇਖੋ ਜੀ, 16 ਦਿਨ ਹੋ ਗਏ ਆ। ਆ ਦੇਖੋ ਜੀ, ਪਰਚਾ ਵੀ ਹੋਇਆ ਪਿਆ ਹੈ, ਤਦ ਵੀ ਨਹੀਂ ਚੁੱਕਦੇ ਪਏ। ਕਹਿੰਦੇ 60 ਸਾਲ ਦੇ ਬੰਦੇ ਨੂੰ ਨਹੀਂ ਚੁੱਕ ਸਕਦਾ।
ਨਹੀਂ, ਘਰ ਤੁਹਾਡਾ ਹੀ।
ਪਰਚਾ ਦਰਜ ਹੋਇਆ? ਕਿਸੇ ਅਫਸਰ ਦੇ ਪੇਸ਼ ਹੋਏ ਤੁਸੀਂ?
ਹਾਂਜੀ, ਆ ਦੇਖੋ ਜੀ, ਉਹ ਫੋਨ ਦੇ ਕਮਿਸ਼ਨਰ ਕੋਲ ਕਰਾਇਆ ਆ ਫੋਨ, ਕਮਿਸ਼ਨਰ ਕੋਲ ਰੀਡ ਕਰਾਈ ਸੀਗੀ ਤੇ ਆਈਪੀ ਏਪੀਐਸ ਜਿਹੜੇ ਹੈਗੇ ਆਪਣੇ ਏਸੀਪੀ 2 ਇਹਨਾਂ ਕੋਲ ਵੀ ਮਾਲਕ ਆਈ, ਕਿਸੇ ਨੇ ਨਹੀਂ ਹਜੇ ਤੱਕ ਕੋਈ ਕਾਰਵਾਈ ਕੀਤੀ।
ਅੱਛਾ, ਕਮਿਸ਼ਨਰ ਸਾਹਿਬ ਦੇ ਗਏ ਸੀ। ਏਸੀਬੀ। ਠੀਕ ਹੈ। ਅੱਛਾ, ਮਾਰਗੋ ਕਿੱਥੇ ਆਈ ਸੀਗੀ?
ਆਈ ਆ ਆਈ ਭਾਈ, 18 ਦਿਨ ਹੋ ਗਏ ਧੱਕੇ ਖਾਂਦੇ ਪਏ। ਬੱਚਾ ਅਸੀਂ ਕਰੇ ਨਾ ਕੱਪੜਾ ਪਾੜਨਾ
ਨਹੀਂ, ਤੁਸੀਂ ਕਹਿੰਦੇ ਨੇ ਕਿ ਸਾਡਾ ਘਰ ਆ, ਸਾਨੂੰ ਹੀ ਬਾਹਰ ਕੱਢ ਦਿੱਤਾ।
ਤੇ ਕਿਹਾ ਤਾਂ ਹਰਦੇਵ ਨੇ ਤੁਹਾਨੂੰ ਆਏ ਸੀ ਚੱਲੇ ਸੀ, ਸਾਨੂੰ ਕਹਿੰਦਾ ਵੀ ਜੇ ਤੁਸੀਂ ਜਾਓਗੇ ਤੁਹਾਡੇ ਪਰਚੇ ਪਾਵਾਂਗਾ, ਕਿਸੇ ਦੇ ਪਰਚੇ ਪਾਵਾਂਗੇ।
ਅਸੀਂ ਘਰੇ ਨਹੀਂ ਸੀ, ਰਾਤੋਂ ਰਾਤ ਚੋਰੀ ਨੇ ਤਾਲੇ ਤੋੜੇ, ਪਿੱਛੇ ਤੋੜੇ ਪਿੱਛੇ ਤੱਕ ਪ੍ਰੂਫ ਹੈਗੇ ਆ।
ਦੱਸੋ, ਪੁਲਿਸ ਪ੍ਰਸ਼ਾਸਨ ਹੀ ਕਰਦਾ। ਅਸੀਂ ਮਹਿੰਦਰ ਭਗਤ ਕੋਲ ਵੀ ਗਏ ਆ, ਉਹਨਾਂ ਨੇ ਵੀ ਉਹਨਾਂ ਇੰਨੀ ਗੱਲ ਕਹੀ ਆ ਵੀ ਤੂੰ 4 ਨੰਬਰ ਵਾਲਾ ਕੰਮ ਨਾ ਕਰ।
ਪੁਲਿਸ ਕੋਲ ਹੈਗੇ ਪ੍ਰੂਫ। ਪਰਚਾ ਕਿੱਥੇ ਕਰ ਰਹੀ, ਕਿਉਂ ਨਹੀਂ ਕੀਤੀ? ਕੀ 60 ਸਾਲ ਬਜ਼ੁਰਗ ਹੈ।
ਜਿਹੜਾ ਸਾਡੀ ਕੀਤਾ ਆ।
ਅੱਜ ਸਾਡੀ ਇੱਜ਼ਤ ਨੂੰ ਹੱਥ ਪਾਇਆ। ਉਹ ਚੱਲ ਚੱਲ ਤੇ ਕਿੱਥੇ ਗਏ ਸੀ? ਪੁਲਿਸ ਹੁਣ ਕਿਉਂ ਨਹੀਂ ਕੁਝ ਕਰ ਰਹੀ?
ਨਹੀਂ, ਹੁਣ ਕਿੰਨੇ ਬੰਦੇ ਅੰਦਰ ਹੈਗੇ ਆ?
ਚਾਰ ਜਣੇ ਜੀ।
ਸਾਰੇ ਇੱਥੇ ਰਹਿੰਦੇ ਪਏ ਆ?
ਹਾਂਜੀ, ਅਣਪਛਾਤੇ ਹੈਗੇ ਆ, ਅਣਪਛਾਤੇ।
ਬੁਲਾਓ ਉਹਨਾਂ ਨੂੰ, ਬਾਹਰ ਬੁਲਾਓ।
ਉਹ 112 ਦੇ ਕਰਦੇ।
ਵੇਖ ਸਕਦੇ ਹੋ ਜੀ, ਭਾਰੀ ਹੰਗਾਮਾ ਹੋ ਰਿਹਾ ਜੀ। ਜਲੰਧਰ ਵੈਸਟ ਇਲਾਕੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੇ ਕਰਾ ਰਿਹਾ ਮਾਡਲ ਹਾਊਸ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਵਿਵਾਦ ਹੋ ਰਿਹਾ ਘਰ ਵਾਲਿਆਂ ਦਾ। ਇਲਜ਼ਾਮ ਹੈ ਕਿ ਸਾਡੇ ਘਰ 'ਚ ਕੁਝ ਬੰਦੇ ਵੜ ਗਏ ਨੇ ਔਰ ਅਸੀਂ ਮਗਰੋਂ ਹਰਿਦੁਆਰ ਗਏ ਸੀ ਤਾਂ ਉਸ ਤੋਂ ਬਾਅਦ ਘਰ ਬੰਦੇ ਆ ਕੇ ਵੜ ਗਏ। ਸੋ ਇਹਨਾਂ ਦਾ ਇਲਜ਼ਾਮ ਹੈ ਜੀ, ਪਰਿਵਾਰ ਇਲਜ਼ਾਮ ਲਗਾਉਂਦਾ ਕਿ ਸਾਡਾ ਜਿਹੜਾ ਪਰਚਾ ਵੀ ਦਰਜ ਹੋਇਆ ਪਰ ਪੁਲਿਸ ਨੇ ਕੋਈ ਵੀ ਬੰਦਾ ਅਰੈਸਟ ਨਹੀਂ ਕੀਤਾ।
ਇਹ ਜਿਹੜੀ ਰਜਿਸਟਰੀ ਹੈ ਤੁਹਾਡੇ ਨਾਮ ਹੈ?
ਆ ਦੇਖੋ ਭਾਜੀ, ਕਟਰ ਵੀ ਬਰਾਮਦ ਆ। ਇਹਦੇ ਵਿੱਚ ਲਿਖਿਆ ਵੀ ਹੋਇਆ ਵੀ ਉਹਨਾਂ ਕੋਲ ਕੋਈ ਕਾਗਜ਼ ਨਹੀਂ ਆ, ਅਸੀਂ ਸਭ ਕੁਝ ਲਗਾ। ਆ ਦੇਖੋ, ਆ ਪੁਲਿਸ ਵਾਲੇ ਨਾਲ ਆਏ ਸੀਗੇ। ਆ ਦੇਖੋ, ਆ ਕੀਤਾ ਉਹਨਾਂ ਨੇ ਸਾਨੂੰ ਸਾਰਾ ਦਿਨ ਹੋ ਗਿਆ ਗੁੰਮਰਾਹ ਕਰਦੇ ਨੂੰ।
ਉਹ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ ਦੁਬਾਰਾ?
ਪੁਲਿਸ ਨੂੰ ਤੁਸੀਂ ਕੀਤਾ ਫੋਨ, ਚੱਕਦੇ ਨਹੀਂ ਪਏ ਜੀ।
ਅੱਜ ਕੀਤਾ ਪੁਲਿਸ ਨੂੰ ਫੋਨ ਤੁਸੀਂ?
ਆ ਹੁਣ ਕਰਦੇ ਵੀ ਚੱਕਦੇ ਨਹੀਂ ਪਏ। ਇਹ ਖੋਲਦੇ ਨਹੀਂ ਭਾਜੀ। ਆ ਕੈਮਰੇ ਕੁਮਰੇ ਹੋਣ ਲਵਾ ਲਏ। ਆ ਸਾਰੇ ਸਾਡੇ ਨਾਲ ਆ ਜੀ। ਉਹ ਅਣਪਛਾਤੇ ਕੇ ਕਿਆ ਕਰਿਆ। ਹਾਂਜੀ ਹਾਂਜੀ। ਲੁਧਿਆਣੇ ਹੋਏ ਜੀ, ਲੁਧਿਆਣੇ ਆ ਕੇ ਰਾਤੀ 2:30 ਵਜੇ, 2:30 ਵਜੇ ਕੱਟੇ ਇਹਨਾਂ ਨੇ ਕਟਰ ਨਾਲ।
ਅੱਛਾ, ਲੁਧਿਆਣੇ ਤੋਂ ਆ ਕੇ?
ਲੁਧਿਆਣੇ ਆ ਕੇ ਪਿਛਲੇ ਗੇਟ ਤੋਂ, ਪਿਛਲਾ ਗੇਟ ਕੱਟਿਆ ਸਾਡਾ। ਆ ਦੇਖੋ, ਇੱਥੇ ਸੈਂਟਰ ਲੋਕ ਲੱਗਿਆ, ਉਹ ਵੀ ਕੱਟਿਆ ਇਹਨਾਂ ਨੇ।
ਨਹੀਂ, ਜਿੱਦਾਂ ਤੁਹਾਡੇ ਤਾਇਆ ਜੀ ਦੇ ਹੈਗੇ, ਤੁਸੀਂ ਕਹਿੰਦੇ ਲੜਕੇ ਬੱਚੇ ਉਹਨਾਂ।
ਭਾਜੀ, ਉਹਨਾਂ ਦਾ ਹਿੱਸਾ ਉਹ ਲੈ ਚੁੱਕੇ ਸੀਗੇ।
ਬਿਲਕੁਲ ਦੱਸਦੀ ਮਾਡਲ ਹਾਊਸ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਘਰ ਹੈ, ਜਦੋਂ ਅਸੀਂ ਹਰਿਦੁਆਰ ਗਏ ਸੀਗੇ ਤੇ ਪਿੱਛੋਂ ਕੋਈ ਆ ਕੇ ਇੱਥੇ ਕਬਜ਼ਾ ਕਰ ਲਿਆ ਤੇ ਪੁਲਿਸ ਪ੍ਰਸ਼ਾਸਨ ਨੇ ਪਰਚਾ ਵੀ ਦਰਜ ਕਰ ਦਿੱਤਾ ਸੀਗਾ। ਤੇ ਅੱਜ ਜਦੋਂ ਇਹ ਆਪਣੇ ਘਰੇ ਆਏ ਨੇ ਤੇ ਇਹਨਾਂ ਦੇ ਨਾਲ ਕੁੱਟਮਾਰ ਹੋਈ ਆ ਤੇ ਇਹਨਾਂ ਦੀ ਜੋ ਲੇਡੀਜ਼ ਦੇ ਕੱਪੜੇ ਵੀ ਪਾੜੇ ਗਏ ਨੇ। ਤਸਵੀਰਾਂ ਜਲੰਧਰ ਸ਼ਹਿਰ ਦੀਆਂ ਦਿਖਾ ਰਹੇ ਹਾਂ। ਹੋਰ ਇਸ ਮਾਮਲੇ 'ਚ ਨਵੀਂ ਅਪਡੇਟ ਦੇ ਨਾਲ ਤੁਹਾਨੂੰ ਰੂਬਰੂ ਹੋਵਾਂਗੇ। ਹੁਣ ਤੱਕ ਤੁਸੀਂ ਬਣੇ ਰਹੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਬਣੇ ਰਹਿਣ ਲਈ।
ਆ ਦੇਖੋ।